ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਕਰਾਂਗੇ ਹੁਣ ਤੋਂ ਲੈ ਕੇ 25 ਤੋਂ ਲੈ ਕੇ 31 ਦਸੰਬਰ ਤੱਕ ਦੇ ਮੌਸਮ ਦੀ। ਜਿਹੜਾ 26, 27, 28 ਨੂੰ ਸਿਸਟਮ ਲੱਗਣਾ ਜੀ, ਉਹਦੇ ਬਾਰੇ ਵੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। 25 ਦਸੰਬਰ ਦਾ ਅੱਜ ਦਿਨ ਹੈ ਤੇ ਸਵੇਰ ਦੇ ਲਗਭਗ 10 ਵਜੇ ਤੱਕ ਜਾ ਰਹੇ ਆ। ਰਾਜਸਥਾਨ ਦੇ ਵਿੱਚ ਔਰ ਪਾਕਿਸਤਾਨ ਦੇ ਬਹੁਤੇ ਖੇਤਰਾਂ ਦੇ ਵਿੱਚ, ਰਾਜਸਥਾਨ ਦੇ ਨਾਲ ਲੱਗਦੇ ਜਿਹੜੇ ਬਾਰਡਰ ਦੇ ਖੇਤਰ ਆ ਪਾਕਿਸਤਾਨ ਦੇ, ਉਹਨਾਂ ਖੇਤਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਆ ਕਿ ਇਸ ਵੇਲੇ ਧੁੰਦ ਜਿਹੜੀ ਆ ਕਾਫੀ ਸੰਘਣੀ ਪਈ ਹੋਈ ਹੈ। ਪੰਜਾਬ ਦੇ ਖਾਸ ਕਰ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਇਹਨਾਂ ਖੇਤਰਾਂ ਦੇ ਕੁਝ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਆ ਜ਼ਮੀਨੀ ਲੈਵਲ 'ਤੇ ਬਣੀ ਹੋਈ ਆ, ਜਿਹੜੀ ਕਿ ਹੁਣ ਧੁੱਪ ਚੜ੍ਹਨ ਦੇ ਨਾਲ ਨਾਲ ਜਿਹੜੀ ਆ ਸਮਾਪਤ ਹੋ ਜਾਏਗੀ। ਸੋ ਅੱਜ ਦੀ ਗੱਲ ਕਰੀਏ ਤਾਂ ਮੌਸਮ ਆਪਣਾ ਲਗਭਗ ਸਾਫ਼ ਰਹੇਗਾ। 25 ਤੇ 26 ਤਰੀਕ, ਯਾਨੀ ਕਿ 2 ਦਿਨਾਂ ਦੇ ਦਰਮਿਆਨ ਹਲਕੀ ਪੱਛੋਂ ਆ ਜਿਹੜੀ ਚੱਲਦੀ ਰਹੇਗੀ, ਪੱਛੋਂ ਦੀ ਹਵਾ, ਤੇ ਜਿਹਦੇ ਨਾਲ ਮੌਸਮ ਧੁੱਪ ਵਾਲਾ ਰਹੇਗਾ ਤੇ ਸੀਤ ਲਹਿਰ ਤੋਂ ਕੋਈ ਰਾਹਤ ਨਹੀਂ ਹੈ। ਸੀਤ ਲਹਿਰ ਉਸੇ ਤਰ੍ਹਾਂ ਚੱਲਦੀ ਰਹਿਣੀ ਹੈ, ਜਿਹੜੀ ਹੈ ਠੰਡਕ ਉਸੇ ਤਰ੍ਹਾਂ ਬਰਕਰਾਰ ਰਹੇਗੀ। ਜਿਹੜਾ ਸਿਸਟਮ ਲੱਗਣਾ ਜੀ 27, 28, 29 ਨੂੰ, ਉਹ ਸਿਸਟਮ ਜ਼ਿਆਦਾਤਰ ਖੇਤਰ ਹੈ ਜਿਹੜੇ ਰਾਜਸਥਾਨ ਦੇ ਵਿੱਚ ਜ਼ਿਆਦਾ ਮੀਂਹ ਪਵਾ ਸਕਦਾ। ਰਾਜਸਥਾਨ ਦੇ ਖੇਤਰ ਔਰ ਪੰਜਾਬ ਦੀ ਗੱਲ ਕਰੀਏ ਤਾਂ 40-50% ਖੇਤਰ ਦੇ ਵਿੱਚ ਮੀਂਹ ਦੇ ਚਾਂਸ ਨੇ। ਕਿਹੜੇ ਜ਼ਿਲ੍ਹੇ ਨੇ, ਕਿਹੜੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦਰਜ ਹੋਣਗੇ, ਇਹ ਤੁਹਾਨੂੰ ਬਿਲਕੁਲ ਸਟੀਕ ਅਨੁਮਾਨ ਜਿਹੜਾ ਅਪਡੇਟ ਹੈ ਜਿਹੜੀ ਤੁਹਾਨੂੰ ਮੌਕੇ 'ਤੇ ਦਿੱਤੀ ਜਾਵੇਗੀ 26 ਤਰੀਕ ਨੂੰ। ਤੇ ਇਹ ਸਿਸਟਮ 27, 28 ਤੇ 29, ਇਹਨਾਂ 3 ਦਿਨਾਂ ਦੇ ਦਰਮਿਆਨ ਰਾਜਸਥਾਨ, ਪੰਜਾਬ, ਹਰਿਆਣਾ, ਇਹਨਾਂ ਤਿੰਨਾਂ ਸੂਬਿਆਂ ਨੂੰ ਪ੍ਰਭਾਵਿਤ ਕਰੇਗਾ ਤੇ ਪਹਾੜਾਂ ਦੇ ਵਿੱਚ ਬਰਫ਼ਬਾਰੀ ਦਾ ਇੱਕ ਹੋਰ ਦੌਰ ਇਹ ਸਿਸਟਮ ਲਵਾ ਸਕਦਾ। ਤੇ ਟੈਂਪਰੇਚਰ ਦੀ ਗੱਲ ਕਰੀਏ ਜੀ, ਟੈਂਪਰੇਚਰ ਫਿਲਹਾਲ ਸਟੇਬਲ ਨੇ, ਕਿਉਂਕਿ ਜਿਹੜਾ ਸਿਸਟਮ ਪਿੱਛੇ ਲੰਘ ਕੇ ਹਟਿਆ, ਉਹਦੇ ਸਦਕਾ ਠੰਡਕ ਜ਼ਰੂਰ ਵਧੀ ਹੈ, ਪਰ ਟੈਂਪਰੇਚਰ 2-3 ਡਿਗਰੀ ਹੇਠਾਂ ਆਏ ਨੇ। ਜਿਹੜੇ 20-22 ਦੇ ਕਰੀਬ ਚੱਲਦੀ ਹੋਈ ਸੀ, ਹੁਣ 17, 18, 19 ਦੇ ਆਸ-ਪਾਸ ਨੇ। ਕੋਈ ਬਹੁਤੀ ਗਿਰਾਵਟ ਟੈਂਪਰੇਚਰ ਦੇ ਵਿੱਚ ਹਾਲੇ ਦਰਜ ਨਹੀਂ ਹੋਈ। ਤੇ ਜੇਕਰ ਆਉਂਦੇ ਦਿਨਾਂ ਦੀ ਗੱਲ ਕਰੀਏ ਤੇ ਸਿਸਟਮ ਇਹ ਲੱਗਣਾ ਜੀ 27, 28 ਤੇ 29, ਉਸ ਤੋਂ ਬਾਅਦ 30, 31 ਨੂੰ ਮੌਸਮ ਆਪਣਾ ਲਗਭਗ ਸਾਫ਼ ਹੋ ਜਾਏਗਾ। ਤੇ ਜਨਵਰੀ ਦੇ ਪਹਿਲੇ 5-7 ਦਿਨਾਂ ਦੇ ਦਰਮਿਆਨ ਵੀ ਇੱਕ ਵੱਡਾ ਸਿਸਟਮ ਪ੍ਰਭਾਵਿਤ ਕਰ ਸਕਦਾ ਉੱਤਰ ਭਾਰਤ ਨੂੰ ਤੇ ਵੱਡੇ ਲੈਵਲ 'ਤੇ ਜਿਹੜੇ ਮੀਂਹ ਦਰਜ ਕਰਵਾ ਸਕਦਾ। ਸੋ ਇਹ ਜੀ ਅਪਡੇਟ 31 ਤੱਕ। ਜਿਹੜਾ ਸਿਸਟਮ 27, 28, 29 ਨੂੰ ਲੱਗਣਾ, ਉਹਦੀ ਸਟੀਕ ਅਪਡੇਟ ਹੈ ਜਿਹੜੀ ਅਗਲੇ 24 ਘੰਟਿਆਂ ਦੇ ਦਰਮਿਆਨ ਜੇਕਰ ਕੋਈ ਪਰਿਵਰਤਨ ਹੁੰਦਾ ਉਹਦੇ ਵਿੱਚ, ਉਹ ਤੁਹਾਨੂੰ ਅਪਡੇਟ ਜਿਹੜੀ ਆ ਦੇ ਦਿੱਤੀ ਜਾਵੇਗੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।